ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕਰਨ ਸੰਬੰਧੀ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸੁਮਿਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਨੋਡਲ ਅਫਸਰ ਐਨਟੀਸੀਪੀ ਕਮ ਡੀਡੀਐਚਓ ਡਾਕਟਰ ਜਗਨਜੋਤ ਕੌਰ ਵੱਲੋਂ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ, ਜਿਸ ਵਿੱਚ ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਮੈਡੀਕਲ ਅਫਸਰ ਡਾਕਟਰ ਤਰਨਦੀਪ ਕੌਰ, ਐਸਆਈ ਪਰਮਜੀਤ ਸਿੰਘ, ਹਰਜਿੰਦਰਪਾਲ ਸਿੰਘ, ਸੁਰਜੀਤ ਸਿੰਘ, ਰਛਪਾਲ ਸਿੰਘ, ਹਰਪ੍ਰੀਤ ਸਿੰਘ ਅਤੇ ਸਹਾਇਕ ਸਟਾਫ ਵੀ ਸ਼ਾਮਿਲ ਸੀ। ਇਸ ਟੀਮ ਵੱਲੋਂ ਮੌਕੇ ਤੇ ਕਾਰਵਾਈ ਕਰਦਿਆਂ ਹੋਇਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਤੰਬਾਕੂ ਵਿਕਰੇਤਾਵਾਂ ਦੀ ਜਾਂਚ ਕੀਤੀ ਗਈ, ਜਿਸ ਦੇ ਤਹਿਤ ਰਣਜੀਤ ਐਵਨਿਊ, ਕੋਰਟ ਰੋਡ ਅਤੇ ਮਾਲ ਰੋਡ ਦੇ ਨੇੜੇ ਇਲਾਕਿਆਂ ਵਿੱਚ 14 ਦੁਕਾਨਦਾਰਾਂ ਅਤੇ ਪਬਲਿਕ ਪਲੇਸ ਤੇ ਸਿਗਰਟ ਪੀਣ ਵਾਲੇ 6 ਲੋਕਾਂ ਦੇ ਮੌਕੇ ਤੇ ਚਲਾਨ ਕੱਟੇ ਗਏ ਅਤੇ ਪੰਜਾਬ ਸਰਕਾਰ ਵੱਲੋਂ ਸਮੂਹ ਤੰਬਾਕੂ ਵਿਕਰੇਤਾਵਾਂ ਨੂੰ ਚੇਤਾਵਨੀ ਦਿੰਦੇ ਹਦਾਇਤਾਂ ਜਾਰੀ ਕੀਤੀਆਂ ਅਤੇ ਮੌਕੇ ਤੇ ਬਿਨਾਂ ਮਾਪਦੰਡ ਵਾਲੇ ਸਿਗਰਟ ਪ੍ਰੋਡਕਟ ਨੂੰ ਨਸ਼ਟ ਕੀਤਾ ਗਿਆ। ਇਸ ਮੌਕੇ ਡਾਕਟਰ ਜਗਨਜੋਤ ਕੌਰ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਭਾਰਤ ਸਰਕਾਰ ਵੱਲੋਂ ਜਾਰੀ ਨੋਟੀਫਿਕੇਸ਼ਨ 21 ਜੁਲਾਈ 2020 ਅਨੁਸਾਰ ਇਹ ਲਾਜ਼ਮੀ ਕੀਤਾ ਗਿਆ ਹੈ ਕਿ ਹਰੇਕ ਤੰਬਾਕੂ ਪ੍ਰੋਡਕਟ ਦੇ ਪੈਕਟ ਤੇ ਦੋਵਾਂ ਪਾਸੇ ਇੱਕ ਨਿਰਧਾਰਿਤ ਮਾਪਦੰਡ ਅਨੁਸਾਰ ਇੱਕ ਨਿਰਧਾਰਿਤ ਫੋਟੋ ਅਤੇ ਉਸ ਉੱਪਰ "ਤੰਬਾਕੂ ਦਰਦਨਾਕ ਮੌਤ ਦਾ ਕਾਰਨ ਬਣਦਾ ਹੈ, ਇਸ ਨੂੰ ਅੱਜ ਹੀ ਬੰਦ ਕਰੋ" ਲਿਖਿਆ ਜਾਣਾ ਲਾਜ਼ਮੀ ਹੈ। ਇਸ ਲਈ ਬਿਨਾਂ ਉਪਰੋਕਤ ਮਾਪਦੰਡ ਦੇ ਤੰਬਾਕੂ ਵੇਚਣਾ ਕਾਨੂੰਨਨ ਸਜ਼ਾਯੋਗ ਅਪਰਾਧ ਹੈ। ਇਸ ਲਈ ਜੇਕਰ ਕੋਈ ਵੀ ਤੰਬਾਕੂ ਵਿਕਰੇਤਾ ਬਿਨਾਂ ਮਾਪਦੰਡ ਵਾਲਾ ਤੰਬਾਕੂ ਸਮਾਨ ਵੇਚਦਾ ਪਾਇਆ ਗਿਆ, ਤਾਂ ਉਸ ਵਿਰੁੱਧ ਧਾਰਾ 20 ਤਹਿਤ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਤੋਂ ਇਲਾਵਾ ਖੁੱਲ੍ਹੀ ਸਿਗਰਟ ਵੇਚਣਾ ਅਤੇ ਜਨਤਕ ਥਾਵਾਂ ਤੇ ਤੰਬਾਕੂ ਨੋਸ਼ੀ ਕਰਨਾ ਵੀ ਸਜ਼ਾ ਜਾਂ ਜੁਰਮਾਨੇ ਯੋਗ ਅਪਰਾਧ ਹੈ।
ਅਸੀਂ ਐਮਕੇ ਹੋਟਲ ਦੇ ਆਸ-ਪਾਸ ਜਿਹੜੇ ਸਿਗਰਟਾਂ ਦੇ ਖੋਖੇ ਤੇ ਦੁਕਾਨਾਂ ਨੇ, ਉਹਨਾਂ ਤੇ ਛਾਪੇ ਮਾਰੇ ਹੈ ਤੇ ਜਿਹੜੀਆਂ ਵੀ ਅਨਅਧਿਕਾਰਿਤ, ਬਿਨਾਂ ਸਟੈਚੂਟਰੀ ਵਾਰਨਿੰਗ ਤੋਂ ਸਿਗਰਟਸ, ਇੰਪੋਰਟਡ ਸਿਗਰਟਸ ਵੇਚੀਆਂ ਜਾ ਰਹੀਆਂ, ਉਹਨਾਂ ਨੂੰ ਸੀਲ ਕੀਤਾ, ਜ਼ਬਤ ਕੀਤਾ ਤੇ ਡਿਸਟਰੋਏ ਕੀਤਾ। ਸੈਕੰਡਲੀ, ਇਹਨਾਂ ਦੀ ਜਿਹੜੀਆਂ ਟੋਬੈਕੋ ਕੰਪਨੀਆਂ ਦੀਆਂ ਜਿਹੜੀਆਂ ਐਡ ਲਗਾਉਂਦੇ ਆ, ਉਹ ਬਿਲਕੁਲ ਹੀ ਨਾਟ ਅਲਾਊਡ ਹੈ ਔਰ ਉਹਨਾਂ ਨੂੰ ਅਸੀਂ ਡਿਸਟਰੋਏ ਕੀਤਾ ਔਰ ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਹੈ। ਜਿਹੜੀ 18 ਸਾਲ ਤੋਂ ਘੱਟ ਵਾਲਿਆਂ ਨੂੰ ਸਿਗਰਟ ਨਹੀਂ ਵੇਚਣੀ, ਇਹ ਸਟੈਚੂਟਰੀ ਵਾਰਨਿੰਗ ਚੈੱਕ ਕਰਦੇ ਹਾਂ ਕਿ ਲੱਗੀ ਹੋਈ ਹੈ ਕਿ ਨਹੀਂ। ਇਹਨਾਂ ਸਾਰੇ ਖੋਖਿਆਂ ਤੇ ਲੱਗੀ ਹੋਈ ਸੀ, ਕਿਉਂਕਿ ਇਹਨਾਂ ਨੂੰ ਅਸੀਂ ਅੱਗੇ ਵੀ ਬਹੁਤ ਵਾਰੀ ਤਾੜਨਾ ਦੇ ਚੁੱਕੇ ਹਾਂ। ਜਿਹੜੀਆਂ ਖੁੱਲ੍ਹੀਆਂ ਸਿਗਰਟਾਂ ਤੇ ਲਾਈਟਰ ਇੱਥੇ ਪਾਏ ਜਾਂਦੇ ਆ ਜਾਂ ਜਿਹੜੇ ਲੋਕ ਮੌਕੇ ਤੇ ਸਿਗਰਟ ਪੀਂਦੇ ਹੋਏ ਪਾਏ ਗਏ, ਉਹਨਾਂ ਦਾ ਵੀ ਮੌਕੇ ਤੇ ਚਲਾਨ ਕੀਤਾ ਗਿਆ ਹੁੰਦਾ ਹੈ। ਉਹਨਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਜੇ ਦੁਬਾਰਾ ਇਸ ਤਰ੍ਹਾਂ ਪਾਇਆ ਗਿਆ ਤੇ। ਸਭ ਤੋਂ ਵੱਡੀ ਜਿਹੜੀ ਹੁਣ ਚੈਕਿੰਗ ਹੋ ਰਹੀ ਹੈ ਔਰ ਮੁਹਿੰਮ ਚੱਲ ਰਹੀ ਹੈ, ਉਹ ਈ ਸਿਗਰਟਸ ਜਾਂ ਵੇਪਿੰਗ ਦੇ ਅਗੇਂਸਟ ਚੱਲ ਰਹੀ ਹੈ, ਕਿਉਂਕਿ ਇਹ ਪਾਇਆ ਗਿਆ ਹੈ ਕਿ ਜਿਹੜੇ ਬੱਚੇ ਹੈ, ਯੰਗ ਬੱਚੇ ਹੈ, ਸਕੂਲਾਂ ਦੇ ਬੱਚੇ ਹੈ, ਉਹ ਈ ਸਿਗਰਟਸ ਦਾ ਬਹੁਤ ਸੇਵਨ ਕਰ ਰਹੇ ਹੈ ਔਰ ਇਹਨਾਂ ਦੁਕਾਨਾਂ ਤੋਂ ਹੀ ਉਹ ਈ ਸਿਗਰਟਸ ਜਾਂ ਵੇਪਿੰਗ ਦਾ ਸਮਾਨ ਲੈਂਦੇ ਹੈ। ਸੋ ਸਾਡੀ ਖਾਸ ਚੈਕਿੰਗ ਹੁਣ ਇਸ ਵੇਲੇ ਈ ਸਿਗਰਟਸ ਔਰ ਵੇਪਿੰਗ ਵਾਲੇ ਸਮਾਨ ਦੀ ਹੈ ਔਰ ਜਿੱਥੇ ਵੀ ਹੁਣ ਇੱਥੇ ਫਿਲਟਰ ਪਾਏ ਗਏ ਹੈ, ਉਹ ਸਾਰੇ ਜ਼ਬਤ ਕੀਤੇ ਜਾ ਰਹੇ ਹੈ ਔਰ ਇਹਨਾਂ ਨੂੰ ਖਾਸ ਤਾੜਨਾ ਦਿੱਤੀ ਜਾ ਰਹੀ ਹੈ ਕਿ ਬਾਕੀ ਸਿਗਰਟਸ ਦੇ ਨਾਲ ਨਾਲ ਈ ਸਿਗਰਟਸ ਜਾਂ ਹੁੱਕਾ ਵੇਚਣਾ ਅਨਅਧਿਕਾਰਿਤ ਹੈ ਔਰ ਇਹ ਇੱਕ ਕਾਨੂੰਨੀ ਅਪਰਾਧ ਹੈ। ਚੇਤਾਵਨੀ ਇਹ ਦੇ ਰਹੇ ਹਾਂ ਜੀ ਕਿ ਬਾਰ-ਬਾਰ ਅਸੀਂ ਰਿਪੀਟਡਲੀ, ਔਰ ਮੈਂ ਮੀਡੀਆ ਦਾ ਵੀ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ ਜਿਹੜੇ ਸਾਡਾ ਸਾਥ ਦਿੰਦੇ ਆ ਔਰ ਇਸ ਚੀਜ਼ ਦੀ ਅਵੇਅਰਨੈਸ ਸਾਰੀ ਸਮਾਜ ਵਿੱਚ ਦੂਰ ਦੂਰ ਤੱਕ ਪਹੁੰਚਾਉਂਦੇ ਆ ਕਿ ਈ ਸਿਗਰਟਸ ਜਾਂ ਦੂਸਰੀਆਂ ਸਿਗਰਟਸ ਇਹ ਸਾਡੀ ਸਿਹਤ ਲਈ ਔਰ ਸਾਡੇ ਸਮਾਜ ਲਈ ਬਹੁਤ ਹਾਨੀਕਾਰਕ ਹਨ। ਜਿਵੇਂ ਕਿ ਸਾਨੂੰ ਪਤਾ ਹੈ ਕਿ ਐਕਟਿਵ ਸਮੋਕਿੰਗ ਨਾਲ oral cancer, lung cancer, heart ਦੀਆਂ ਡਿਜ਼ੀਜ਼ਸ, ਬਹੁਤ ਸਾਰੀਆਂ ਬਿਮਾਰੀਆਂ ਇਹਦੇ ਤੋਂ ਜੜ੍ਹ ਤੋਂ ਸ਼ੁਰੂ ਹੁੰਦੀਆਂ। ਇਸੇ ਤਰ੍ਹਾਂ ਈ ਸਿਗਰਟਸ ਤੋਂ ਵੀ ਬਹੁਤ ਬਿਮਾਰੀਆਂ ਹੁੰਦੀਆਂ ਹਨ ਔਰ ਇਹ ਸਾਡੇ ਸਮਾਜ ਨੂੰ ਵੀ ਖੋਖਲਾ ਕਰ ਰਹੀਆਂ ਹਨ। ਸੋ ਸਾਡਾ ਮੈਸੇਜ ਇਹੀ ਹੈ ਕਿ ਸਭ ਨੂੰ ਕਿ ਸਿਗਰਟ ਦਾ ਸੇਵਨ ਨਾ ਕਰੋ ਔਰ ਤੰਬਾਕੂ ਤੋਂ ਬਚੋ।